ਅਸੀਂ ਫੋਨ ਹੀ ਕਰ
ਕੰਟੀਨਿਊ।
ਤੇ 10 ਜਣੇ ਜਿਹੜੇ ਆ ਇਹ himachal ਦੇ ਪਿੰਡ ਦੇਹਲਾਂ ਦੇ ਸੀਗੇ, ਕਿਸੇ ਵਿਆਹ ਸ਼ਾਦੀ ਲਈ ਜਾ ਰਹੇ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਚੋਂ ਬਚਾ ਲਿਆ ਗਿਆ ਤੇ ਬਾਕੀ ਜਿਹੜੇ 9 ਜਾਣੇ ਆ ਉਹਨਾਂ ਚੋਂ ਜੋ ਹੁਣ ਤੱਕ ਤੋਂ ਇਨਫੋਰਮੇਸ਼ਨ ਹੈ, ਸ਼ਾਇਦ 3 ਬੱਚੇ ਵੀ ਸੀਗੇ। ਤੇ ਐਜ਼ ਆਫ ਨਾਓ 5 ਬੋਡੀਜ਼ ਜਿਹੜੀਆਂ ਜੀ ਅਸੀਂ ਰਿਕਵਰ ਕਰ ਲਈਆਂ ਨੇ, ਰਿਕਵਰ ਕਰ ਲਈਆਂ ਗਈਆਂ ਨੇ 5 ਬੋਡੀ। ਤੇ ਬਾਕੀਆਂ ਦੀ ਅਸੀਂ ਸਾਰੇ ਐਫਰਟ ਜਿਹੜੇ ਆ ਪੁਲਿਸ ਵੱਲੋਂ, ਹੈਲਥ ਮਹਿਕਮੇ ਵੱਲੋਂ, ਸਾਡੇ fire brigade, even SDRF team ਜਿਹੜੀ ਆ ਉਹ ਲੁਧਿਆਣੇ ਤੋਂ ਆ ਰਹੀ ਹੈ, ਆਲਮੋਸਟ ਪਹੁੰਚਣ ਵਾਲੀ ਹੈ। ਤੇ ਸਾਡੀ ਐਫਰਟ ਹੈ ਵੀ ਜੇ ਹੋ ਸਕੇ ਸ਼ਾਇਦ ਵੀ ਅਸੀਂ ਉਮੀਦ ਰੱਖ ਰਹੇ ਹਾਂ, ਨਹੀਂ ਤਾਂ ਬਾਕੀ ਫਿਰ ਜਿਹੜਾ ਰੈਸਕਿਊ
ਇਹ ਦੱਸਿਆ ਜਾ ਰਿਹਾ ਸਰ ਇੱਕ ਐਸਡੀਐਮ ਸਾਹਿਬ ਵੀ ਜਿਹੜੇ ਇੱਥੇ ਲੋਕੇ ਦੇ ਮੌਕੇ ਦੇ ਮੌਜੂਦ ਸੀ ਨੌਜਵਾਨ ਇੱਥੇ ਦੇ, ਉਹਨਾਂ ਨੇ ਇੱਕ ਜਿਹੜਾ ਮੁੰਡਾ ਦੀਪਕ ਭਾਟੀਏ ਨੂੰ ਬਚਾਇਆ।
ਬਿਲਕੁਲ ਜੀ, ਮੈਂ ਉਹੀ ਤੁਹਾਨੂੰ ਦੱਸਣ ਲੱਗਾ ਸੀ ਕਿ ਇਹਨਾਂ ਦੀ ਬੜੀ ਜਿਹੜੀ ਹੈ ਹਿੰਮਤ ਹੈ, ਬੜੀ ਸਰਾਹਨਾ ਹੈ ਵੀ ਉਹਨਾਂ ਨੇ ਆਪਣੇ ਐਫਰਟ ਦੇ ਨਾਲ ਜਿਹੜੀ ਇੱਕ ਜਾਨ ਬਚਾਈ ਹੈ। ਸ਼ੁਰੂ ਵਾਲਾ ਜਿਹੜਾ ਅੱਧਾ ਘੰਟਾ ਸੀ ਕਹਿ ਲਓ ਕਿ ਉਸ ਵਿੱਚ ਕਿਉਂਕਿ ਮੀਂਹ ਇੰਨਾ ਸੀ ਕਿ ਚੋਆਂ 'ਚ ਪਾਣੀ ਇੰਨਾ ਸੀ ਕਿ ਸਾਡੀਆਂ ਗੱਡੀਆਂ ਵੀ ਨਹੀਂ ਸੀ ਪਹੁੰਚਦੀਆਂ। ਉਹਦੇ ਵਾਲਾ ਜਿਹੜਾ ਸ਼ੁਰੂ ਵਾਲਾ ਅੱਧਾ ਘੰਟਾ ਬੜਾ ਕ੍ਰਿਟੀਕਲ, ਉਹ ਇੱਥੇ ਹੀ ਪਿੰਡ ਦੇ ਬੰਦਿਆਂ ਨੇ, ਮੁੰਡਿਆਂ ਨੇ ਜਿਹੜਾ ਆਪਣੀ ਮਿਹਨਤ ਨਾਲ, ਆਪਣੇ ਐਫਰਟ ਨਾਲ ਜਿਹੜਾ ਹੈਗਾ ਜਿਹੜਾ
ਕੀ ਇਹ ਇੱਕੋ ਪਰਿਵਾਰ ਦੇ ਸਨ?
ਐਕਸਟੈਂਡਡ ਪਰਿਵਾਰ ਹੈ ਜੀ, ਐਗਜ਼ੈਕਟਲੀ ਇੱਕ ਹੈ ਜਾਂ ਆਪਸ ਵਿੱਚ ਚਾਚੇ ਤਾਏ ਹੈ, ਉਹ ਹਾਲੇ ਸਾਨੂੰ ਜਿਹੜੀ ਪੁੱਛਗਿੱਛ ਚੱਲ ਰਹੀ ਹੈ। ਉਹਨਾਂ ਦੇ ਕੁਝ ਰਿਲੇਟਿਵ ਜਿਹੜੇ ਉਹਨਾਂ ਨਾਲ ਸੰਪਰਕ ਵੀ ਹੋ ਗਿਆ, ਉਹ ਪਹੁੰਚ ਗਏ ਨੇ। ਸੋ ਬਾਕੀ ਜਿਹੜੀਆਂ ਡਿਟੇਲਸ ਅਸੀਂ ਲੈ ਰਹੇ ਹਾਂ।
ਧੰਨਵਾਦ।
Thank you.
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੇਜੋਂ ਦੇ ਵਿੱਚ, ਤੇ ਕੀ ਤੁਸੀਂ ਮੌਕੇ ਤੇ ਹੁਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜੇਜੋਂ ਇੱਕ ਉਹ ਪਿੰਡ ਹੈ ਜਿਹੜਾ himachal ਤੇ ਪੰਜਾਬ ਦੇ ਬਿਲਕੁਲ ਬਾਉਂਡਰੀ ਤੇ ਹੈ ਔਰ ਜਦੋਂ ਵੀ ਹੜ੍ਹ ਆਉਂਦੇ ਆ ਤੇ ਬਹੁਤ ਜ਼ਿਆਦਾ ਸਪੀਡ ਨਾਲ ਹੜ੍ਹ ਆਉਂਦੇ ਆ, ਬਹੁਤ ਤੇਜ਼ੀ ਨਾਲ ਆਉਂਦੇ ਆ। ਤੇ ਅੱਜ ਬਹੁਤ ਹੀ ਮੰਦਭਾਗੀ ਘਟਨਾ ਉੱਥੇ ਵਾਪਰੀ ਹੈ ਜਿਸ ਦਾ ਬੇਹੱਦ ਦੁੱਖ ਹੈ। ਔਰ ਮੌਕੇ ਤੇ ਜਦੋਂ ਮੈਂ ਹੁਣ ਪਹੁੰਚਾ ਤੇ ਉੱਥੇ ਬਹੁਤ ਸਾਰੇ ਸਾਥੀਆਂ ਨੇ ਕੋਸ਼ਿਸ਼ ਵੀ ਕੀਤੀ ਕਿ ਇੱਕ ਇਨੋਵਾ ਸੀ, ਜਿਸ ਇਨੋਵਾ ਦੇ ਵਿੱਚ ਕਰੀਬ 12 ਜਣੇ ਜਿਹੜੇ ਉਹ ਸੀਗੇ, ਡਰਾਈਵਰ ਤੇ ਬਾਕੀ 11 ਲੋਕ ਦੂਸਰੇ ਸੀ, ਕਿਸੇ ਵਿਆਹ ਤੇ ਜਾ ਰਹੇ ਸੀ। ਔਰ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਵੀ ਅੱਗੇ ਫਲੋ ਬਹੁਤ ਹੈ, ਜ਼ਿਆਦਾ ਹੜ੍ਹ ਹੈ ਤੇ ਤੁਸੀਂ ਰੁਕ ਜਾਓ, ਪਰ ਉਹ ਨਹੀਂ ਰੁਕੇ, ਜਿਸ ਦੇ ਕਰਕੇ ਜਦੋਂ ਅੱਗੇ ਵਧੇ ਤਾਂ ਉਹ ਜਿਹੜੀ ਇਨੋਵਾ ਉਹ ਹੜ੍ਹ ਦੇ ਨਾਲ ਹੀ ਬਿਲਕੁਲ ਜਦੋਂ ਅੱਗੇ ਚਲੇ ਗਈ ਤਾਂ ਉਸ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਬਚਾਉਣ ਦੀ, ਪਰ ਉਹਦੇ ਵਿੱਚੋਂ ਸਿਰਫ ਇੱਕ ਜਣਾ ਹੀ ਬਚਾ ਸਕੇ। ਬਾਕੀ ਸਾਰਿਆਂ ਦੀ ਜਿਹੜੀ ਹੈ 9 ਬੋਡੀਜ਼ ਤੇ ਰਿਕਵਰ ਹੋ ਗਈਆਂ ਜਿਹੜੀਆਂ ਕਿ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਤੇ ਬਾਕੀ ਜਿਹੜੀਆਂ 2 ਬੋਡੀਜ਼ ਹੈ ਉਹ ਹਜੇ ਵੀ ਰਿਕਵਰ ਨਹੀਂ ਹੋਈਆਂ, ਉਹਨਾਂ ਦੀ 2 ਜਣੇ ਹਜੇ ਵੀ ਰਿਕਵਰ ਨਹੀਂ ਹੋਏ, ਉਹਨਾਂ ਦੀ ਭਾਲ ਜਾਰੀ ਹੈ। ਤੇ ਬਾਕੀ ਇੱਕ ਗੱਲ ਹੈ ਵੀ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਖਾਸ ਤੌਰ ਤੇ ਪਿੰਡ ਦੇ ਸਾਡੇ ਜਿੰਨੇ ਵੀ ਸਾਥੀ ਨੇ ਉੱਥੇ ਸਾਰੇ ਮੌਜੂਦ ਸੀ, ਉਹਨਾਂ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਬਚਾਉਣ ਦੀ। ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਜਿਹੜਾ ਇੱਕ ਹੈ ਉਹ ਸਾਥੀ ਬਚਾਇਆ ਗਿਆ, ਪਰ ਬਾਕੀ ਬਚਾ ਨਹੀਂ ਸਕੇ। NDRF ਵੀ ਹਾਲਾਂਕਿ ਟਾਈਮ ਤੇ ਪਹੁੰਚ ਗਈ ਸੀ। ਸੋ ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਦੁੱਖ ਹੈ।
ਕਿੱਦਾਂ ਦੇਖਦੇ ਹੋ ਕਿ ਪ੍ਰਸ਼ਾਸਨ ਵੱਲੋਂ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਹੈ, ਪਰ ਇਦਾਂ ਦੇ ਹਾਦਸੇ ਹੋਣੇ ਜਾਂ ਕਿੱਦਾਂ, ਕਿਹਦੀ ਗਲਤੀ ਮੰਨਦੇ ਹੋ ਕਿ ਪ੍ਰਸ਼ਾਸਨ ਦੀ ਗਲਤੀ ਹੈ ਕਿ ਕਿਸ ਚੀਜ਼ ਦੀ?
ਮੈਂ ਸਮਝਦਾ ਕਿ ਪ੍ਰਸ਼ਾਸਨ ਵੱਲੋਂ ਅਲਰਟ ਜਿਹੜੇ ਆ ਬਿਲਕੁਲ ਹਾਈ ਅਲਰਟ ਜਾਰੀ ਹੈ, ਪਰ ਕਿਤੇ ਨਾ ਕਿਤੇ ਹਰ ਪਾਸੇ ਜਿਹੜੀ ਹੈ, ਜਿੱਦਾਂ ਹੁਣ ਉਹ ਜੇਕਰ ਆਪਾਂ ਇਸ ਇੰਸੀਡੈਂਟ ਦੀ ਗੱਲ ਕਰ ਲਈਏ, ਉਹਨਾਂ ਨੂੰ ਹਾਲਾਂਕਿ ਮੌਕੇ ਤੇ ਮੌਜੂਦ ਜਿਹੜੇ ਸਾਥੀ ਸੀ ਸਾਡੇ, ਉਹਨਾਂ ਨੇ ਕਿਹਾ ਵੀ ਅੱਗੇ ਬਹੁਤ ਖਤਰਾ ਹੈ, ਤੁਸੀਂ ਰੁਕ ਜਾਓ, ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਸ਼ਾਇਦ ਜਲਦੀ ਸੀਗੇ, ਵਿਆਹ 'ਚ ਜਾਣਾ ਸੀ ਕਿਤੇ, ਪਰ ਉਹ ਰੁਕੇ ਨਹੀਂ। ਸੋ ਕਿਤੇ ਨਾ ਕਿਤੇ ਜਿਹੜੇ ਗਲਤੀ ਹੈ ਉਹ ਮੈਂ ਸਮਝਦਾ ਕਿ ਦੋਵੇਂ ਪਾਸਿਓਂ ਜਾਂ ਕਿਸੇ ਪਾਸਿਓਂ ਰਹਿੰਦੀ ਹੈ, ਜਾਂ ਆਪਣੀ ਕਿਸਮਤ ਹੀ ਕਈ ਵਾਰ ਮਾੜੀ ਹੁੰਦੀ ਹੈ। ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਂ ਮੈਂ ਸਮਝਦਾ ਕਿ ਜੋ ਉਪਰਾਲੇ ਕੀਤੇ ਗਏ ਉਹ ਇਸ ਤੋਂ ਜ਼ਿਆਦਾ ਤੇਜ਼, NDRF team ਨੂੰ ਵੀ ਐਨ ਮੌਕੇ ਤੇ ਬੁਲਾ ਲੈਣਾ, ਇਸ ਤੋਂ ਜ਼ਿਆਦਾ ਤੇਜ਼ ਉਪਰਾਲਾ ਜਿਹੜਾ ਕੀਤਾ ਨਹੀਂ ਜਾ ਸਕਦਾ। ਪਰ ਉਹ ਹੜ੍ਹ ਹੀ ਇੰਨਾ ਸੀ, ਪਾਣੀ ਇੰਨਾ ਸੀ ਕਿ ਉਹਦੇ ਵਿੱਚ ਜਿਹੜੀ ਡਰਾਊਨਿੰਗ ਦੇ ਨਾਲ, ਡੁੱਬਣ ਦੇ ਨਾਲ ਮੌਤਾਂ ਜਿਹੜੀਆਂ ਉਹ ਇੱਕਦਮ ਹੋਈਆਂ।
ਪ੍ਰਸ਼ਾਸਨ ਵੱਲੋਂ ਹੁਣ ਲਾਸਟ ਕਦਮ ਕੀ ਚੱਕਿਆ ਗਿਆ?
ਨਹੀਂ, ਪ੍ਰਸ਼ਾਸਨ ਵੱਲੋਂ ਤਾਂ ਜਿਹੜੀ ਬਾਕੀ ਜਿਹੜੀਆਂ 2 ਬੋਡੀਜ਼ ਰਹਿੰਦੀਆਂ ਉਹਨਾਂ ਨੂੰ ਜਿਹੜਾ ਰਿਕਵਰ ਕਰਨ ਦੇ ਲਈ ਉਹ ਜੇਕਰ ਉਹਨਾਂ ਦੇ ਸ਼ਖਸ ਕੋਈ ਜਿਉਂਦਾ ਹੈ ਜਾਂ, ਕਿਉਂਕਿ ਹਜੇ ਤੱਕ ਆਇਡੈਂਟੀਫਾਈ ਨਹੀਂ, ਲੱਭ ਹੀ ਨਹੀਂ ਸਕੇ, ਸੋ ਉਹਦੇ ਲਈ ਭਾਲ ਜਿਹੜੀ ਆ 2 ਰਹਿੰਦੇ ਆ, ਉਹਨਾਂ ਲਈ ਭਾਲ ਜਿਹੜੀ ਆ ਉਹ ਜਾਰੀ ਹੈ।
ਕੰਟੀਨਿਊ।
ਤੇ 10 ਜਣੇ ਜਿਹੜੇ ਆ ਇਹ himachal ਦੇ ਪਿੰਡ ਦੇਲਾਂ ਦੇ ਸੀਗੇ, ਕਿਸੇ ਵਿਆਹ ਸ਼ਾਦੀ ਲਈ ਜਾ ਰਹੇ ਸੀ ਤੇ ਇੱਕ ਜਿਹੜਾ ਹੈਗਾ ਉਹਨਾਂ ਚੋਂ ਬਚਾ ਲਿਆ ਗਿਆ ਤੇ ਬਾਕੀ ਜਿਹੜੇ 9 ਜਾਣੇ ਆ ਉਹਨਾਂ ਚੋਂ ਜੋ ਹੁਣ ਤੱਕ ਤੋਂ ਇਨਫੋਰਮੇਸ਼ਨ ਹੈ ਸ਼ਾਇਦ 3 ਬੱਚੇ ਵੀ ਸੀਗੇ। ਤੇ ਐਜ਼ ਆਫ ਨਾਓ 5 ਬੋਡੀਜ਼ ਜਿਹੜੀਆਂ ਜੀ ਅਸੀਂ ਰਿਕਵਰ ਕਰ ਲਈਆਂ ਨੇ, ਰਿਕਵਰ ਕਰ ਲਈਆਂ ਗਈਆਂ ਨੇ 5 ਬੋਡੀ, ਤੇ ਬਾਕੀਆਂ ਦੀ ਅਸੀਂ ਸਾਰੇ ਐਫਰਟ ਜਿਹੜੇ ਆ ਪੁਲਿਸ ਵੱਲੋਂ, ਹੈਲਥ ਮਹਿਕਮੇ ਵੱਲੋਂ, ਸਾਡੇ fire brigade, even SDRF team ਜਿਹੜੀ ਆ ਉਹ ਲੁਧਿਆਣੇ ਤੋਂ ਆ ਰਹੀ ਹੈ, ਆਲਮੋਸਟ ਪਹੁੰਚਣ ਵਾਲੀ ਹੈ। ਤੇ ਸਾਡੀ ਐਫਰਟ ਹੈ ਵੀ ਜੇ ਹੋ ਸਕੇ ਸ਼ਾਇਦ ਵੀ ਅਸੀਂ ਉਮੀਦ ਰੱਖ ਰਹੇ ਹਾਂ, ਨਹੀਂ ਤਾਂ ਬਾਕੀ ਫਿਰ ਜਿਹੜਾ ਰੈਸਕਿਊ
ਇਹ ਦੱਸਿਆ ਜਾ ਰਿਹਾ ਸਰ ਇੱਕ ਐਸਡੀਐਮ ਸਾਹਿਬ ਵੀ ਜਿਹੜੇ ਇੱਥੇ ਲੋਕੇ ਦੇ ਮੌਕੇ ਦੇ ਮੌਜੂਦ ਸੇ ਨੌਜਵਾਨ ਇੱਥੇ ਦੇ, ਉਹਨਾਂ ਨੇ ਇੱਕ ਜਿਹੜਾ ਮੁੰਡਾ ਦੀਪਕ ਭਾਟੀਏ ਨੂੰ ਬਚਾਇਆ।
ਬਿਲਕੁਲ ਜੀ, ਮੈਂ ਉਹੀ ਤੁਹਾਨੂੰ ਦੱਸਣ ਲੱਗਾ ਸੀ ਕਿ ਇਹਨਾਂ ਦੀ ਬੜੀ ਜਿਹੜੀ ਹੈ ਹਿੰਮਤ ਹੈ, ਬੜੀ ਸਰਾਹਨਾ ਹੈ ਵੀ ਉਹਨਾਂ ਨੇ ਆਪਣੇ ਐਫਰਟ ਦੇ ਨਾਲ ਜਿਹੜੀ ਇੱਕ ਜਾਨ ਬਚਾਈ ਹੈ। ਸ਼ੁਰੂ ਵਾਲਾ ਜਿਹੜਾ ਅੱਧਾ ਘੰਟਾ ਸੀ ਕਹਿ ਲਓ ਕਿ ਉਸ ਵਿੱਚ, ਕਿਉਂਕਿ ਮੀਂਹ ਇੰਨਾ ਸੀ ਕਿ ਚੋਆਂ 'ਚ ਪਾਣੀ ਇੰਨਾ ਸੀ ਕਿ ਸਾਡੀਆਂ ਗੱਡੀਆਂ ਵੀ ਨਹੀਂ ਸੀ ਪਹੁੰਚਦੀਆਂ। ਉਹਦੇ ਵਾਲਾ ਜਿਹੜਾ ਸ਼ੁਰੂ ਵਾਲਾ ਅੱਧਾ ਘੰਟਾ ਬੜਾ ਕ੍ਰਿਟੀਕਲ, ਉਹ ਇੱਥੇ ਹੀ ਪਿੰਡ ਦੇ ਬੰਦਿਆਂ ਨੇ, ਮੁੰਡਿਆਂ ਨੇ ਜਿਹੜਾ ਆਪਣੀ ਮਿਹਨਤ ਨਾਲ, ਆਪਣੇ ਐਫਰਟ ਨਾਲ ਜਿਹੜਾ ਹੈਗਾ ਜਿਹੜਾ।
ਕੀ ਇਹ ਇੱਕੋ ਪਰਿਵਾਰ ਦੇ ਸਨ ਜੀ?
ਐਕਸਟੈਂਡਡ ਪਰਿਵਾਰ ਹੈ ਜੀ। ਐਗਜ਼ੈਕਟਲੀ ਇੱਕ ਹੈ ਜਾਂ ਆਪਸ ਵਿੱਚ ਚਾਚੇ ਤਾਏ ਹੈ, ਉਹ ਹਲੇ ਸਾਨੂੰ ਜਿਹੜੀ ਪੁੱਛਗਿੱਛ ਚੱਲ ਰਹੀ ਹੈ। ਉਹਨਾਂ ਦੇ ਕੁਝ ਰਿਲੇਟਿਵ ਜਿਹੜੇ ਉਹਨਾਂ ਨਾਲ ਸੰਪਰਕ ਵੀ ਹੋ ਗਿਆ, ਉਹ ਪਹੁੰਚ ਗਏ ਨੇ। ਸੋ ਬਾਕੀ ਜਿਹੜੀਆਂ ਡਿਟੇਲਸ ਅਸੀਂ ਲੈ ਰਹੇ ਹਾਂ।
ਧੰਨਵਾਦ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੇਜੋਂ ਦੇ ਵਿੱਚ, ਤੇ ਕੀ ਤੁਸੀਂ ਮੌਕੇ ਤੇ ਹੁਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜੇਜੋਂ ਇੱਕ ਉਹ ਪਿੰਡ ਹੈ ਜਿਹੜਾ himachal ਤੇ ਪੰਜਾਬ ਦੇ ਬਿਲਕੁਲ ਬਾਉਂਡਰੀ ਤੇ ਹੈ, ਔਰ ਜਦੋਂ ਵੀ ਹੜ੍ਹ ਆਉਂਦੇ ਆ ਤੇ ਬਹੁਤ ਜ਼ਿਆਦਾ ਸਪੀਡ ਨਾਲ ਹੜ੍ਹ ਆਉਂਦੇ ਆ, ਬਹੁਤ ਤੇਜ਼ੀ ਨਾਲ ਆਉਂਦੇ ਆ। ਤੇ ਅੱਜ ਬਹੁਤ ਹੀ ਮੰਦਭਾਗੀ ਘਟਨਾ ਉੱਥੇ ਵਾਪਰੀ ਹੈ ਜਿਸ ਦਾ ਬੇਹੱਦ ਦੁੱਖ ਹੈ। ਔਰ ਮੌਕੇ ਤੇ ਜਦੋਂ ਮੈਂ ਹੁਣ ਪਹੁੰਚਾ ਤੇ ਉੱਥੇ ਬਹੁਤ ਸਾਰੇ ਸਾਥੀਆਂ ਨੇ ਕੋਸ਼ਿਸ਼ ਵੀ ਕੀਤੀ ਕਿ ਇੱਕ ਇਨੋਵਾ ਸੀ, ਜਿਸ ਇਨੋਵਾ ਦੇ ਵਿੱਚ ਕਰੀਬ 12 ਜਣੇ ਜਿਹੜੇ ਉਹ ਸੀਗੇ, ਡਰਾਈਵਰ ਤੇ ਬਾਕੀ 11 ਲੋਕ ਦੂਸਰੇ ਸੀ, ਕਿਸੇ ਵਿਆਹ ਤੇ ਜਾ ਰਹੇ ਸੀ। ਔਰ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਵੀ ਅੱਗੇ ਫਲੋ ਬਹੁਤ ਹੈ, ਜ਼ਿਆਦਾ ਹੜ੍ਹ ਹੈ ਤੇ ਤੁਸੀਂ ਰੁਕ ਜਾਓ, ਪਰ ਉਹ ਨਹੀਂ ਰੁਕੇ, ਜਿਸ ਦੇ ਕਰਕੇ ਜਦੋਂ ਅੱਗੇ ਵਧੇ ਤਾਂ ਉਹ ਜਿਹੜੀ ਇਨੋਵਾ ਉਹ ਹੜ੍ਹ ਦੇ ਨਾਲ ਹੀ ਬਿਲਕੁਲ ਜਦੋਂ ਅੱਗੇ ਚਲੇ ਗਏ ਤਾਂ ਉਸ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਬਚਾਉਣ ਦੀ, ਪਰ ਉਹਦੇ ਵਿੱਚੋਂ ਸਿਰਫ ਇੱਕ ਜਣਾ ਹੀ ਬਚਾ ਸਕੇ। ਬਾਕੀ ਸਾਰਿਆਂ ਦੀ ਜਿਹੜੀ ਹੈ 9 ਬੋਡੀਜ਼ ਤੇ ਰਿਕਵਰ ਹੋ ਗਈਆਂ ਜਿਹੜੀਆਂ ਕਿ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਤੇ ਬਾਕੀ ਜਿਹੜੀਆਂ 2 ਬੋਡੀਜ਼ ਹੈ ਉਹ ਹਜੇ ਵੀ ਰਿਕਵਰ ਨਹੀਂ ਹੋਈਆਂ, ਉਹਨਾਂ ਦੀ 2 ਜਣੇ ਹਜੇ ਵੀ ਰਿਕਵਰ ਨਹੀਂ ਹੋਏ, ਉਹਨਾਂ ਦੀ ਭਾਲ ਜਾਰੀ ਹੈ। ਤੇ ਬਾਕੀ ਇੱਕ ਗੱਲ ਹੈ ਵੀ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਖਾਸ ਤੌਰ ਤੇ ਪਿੰਡ ਦੇ ਸਾਡੇ ਜਿੰਨੇ ਵੀ ਸਾਥੀ ਨੇ ਉੱਥੇ ਸਾਰੇ ਮੌਜੂਦ ਸੀ, ਉਹਨਾਂ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਬਚਾਉਣ ਦੀ। ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਜਿਹੜਾ ਇੱਕ ਹੈ ਉਹ ਸਾਥੀ ਬਚਾਇਆ ਗਿਆ, ਪਰ ਬਾਕੀ ਬਚਾ ਨਹੀਂ ਸਕੇ। NDRF ਵੀ ਹਾਲਾਂਕਿ ਟਾਈਮ ਤੇ ਪਹੁੰਚ ਗਈ ਸੀ। ਸੋ ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਦੁੱਖ ਹੈ।
ਕਿੱਦਾਂ ਦੇਖਦੇ ਹੋ ਕਿ ਪ੍ਰਸ਼ਾਸਨ ਵੱਲੋਂ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਹੈ, ਪਰ ਇਦਾਂ ਦੇ ਹਾਦਸੇ ਹੋਣੇ ਜਾਂ ਕਿੱਦਾਂ, ਕਿਹਦੀ ਗਲਤੀ ਮੰਨਦੇ ਹੋ ਕਿ ਪ੍ਰਸ਼ਾਸਨ ਦੀ ਗਲਤੀ ਹੈ ਕਿ ਕਿਸ ਚੀਜ਼ ਦੀ?
ਮੈਂ ਸਮਝਦਾ ਕਿ ਪ੍ਰਸ਼ਾਸਨ ਵੱਲੋਂ ਅਲਰਟ ਜਿਹੜੇ ਆ ਬਿਲਕੁਲ ਹਾਈ ਅਲਰਟ ਜਾਰੀ ਹੈ, ਪਰ ਕਿਤੇ ਨਾ ਕਿਤੇ ਹਰ ਪਾਸੇ ਜਿਹੜੀ ਹੈ, ਜਿੱਦਾਂ ਹੁਣ ਉਹ ਜੇਕਰ ਆਪਾਂ ਇਸ ਇੰਸੀਡੈਂਟ ਦੀ ਗੱਲ ਕਰ ਲਈਏ, ਉਹਨਾਂ ਨੂੰ ਹਾਲਾਂਕਿ ਮੌਕੇ ਤੇ ਮੌਜੂਦ ਜਿਹੜੇ ਸਾਥੀ ਸੀ ਸਾਡੇ, ਉਹਨਾਂ ਨੇ ਕਿਹਾ ਵੀ ਅੱਗੇ ਬਹੁਤ ਖਤਰਾ ਹੈ, ਤੁਸੀਂ ਰੁਕ ਜਾਓ, ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਸ਼ਾਇਦ ਜਲਦੀ ਸੀਗੇ, ਵਿਆਹ 'ਚ ਜਾਣਾ ਸੀ ਕਿਤੇ, ਪਰ ਉਹ ਰੁਕੇ ਨਹੀਂ। ਸੋ ਕਿਤੇ ਨਾ ਕਿਤੇ ਜਿਹੜੇ ਗਲਤੀ ਹੈ ਉਹ ਮੈਂ ਸਮਝਦਾ ਕਿ ਦੋਵੇਂ ਪਾਸਿਓਂ ਜਾਂ ਕਿਸੇ ਪਾਸਿਓਂ ਰਹਿੰਦੀ ਹੈ ਜਾਂ ਆਪਣੀ ਕਿਸਮਤ ਹੀ ਕਈ ਵਾਰ ਮਾੜੀ ਹੁੰਦੀ ਹੈ। ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਾਂ ਮੈਂ ਸਮਝਦਾ ਕਿ ਜੋ ਉਪਰਾਲੇ ਕੀਤੇ ਗਏ, ਉਹ ਇਸ ਤੋਂ ਜ਼ਿਆਦਾ ਤੇਜ਼ NDRF team ਨੂੰ ਵੀ ਐਨ ਮੌਕੇ ਤੇ ਬੁਲਾ ਲੈਣਾ, ਇਸ ਤੋਂ ਜ਼ਿਆਦਾ ਤੇਜ਼ ਉਪਰਾਲਾ ਜਿਹੜਾ ਕੀਤਾ ਨਹੀਂ ਜਾ ਸਕਦਾ। ਪਰ ਉਹ ਹੜ੍ਹ ਹੀ ਇੰਨਾ ਸੀ, ਪਾਣੀ ਇੰਨਾ ਸੀ ਕਿ ਉਹਦੇ ਵਿੱਚ ਜਿਹੜੀ ਡਰਾਊਨਿੰਗ ਦੇ ਨਾਲ, ਡੁੱਬਣ ਦੇ ਨਾਲ ਮੌਤਾਂ ਜਿਹੜੀਆਂ ਉਹ ਇੱਕਦਮ ਹੋਈਆਂ।
ਪ੍ਰਸ਼ਾਸਨ ਵੱਲੋਂ ਹੁਣ ਲਾਸਟ ਕਦਮ ਕੀ ਚੱਕਿਆ ਗਿਆ?
ਨਹੀਂ, ਪ੍ਰਸ਼ਾਸਨ ਵੱਲੋਂ ਤਾਂ ਜਿਹੜੀ ਬਾਕੀ ਜਿਹੜੀਆਂ ਦੋ ਬਾਡੀਜ਼ ਰਹਿੰਦੀਆਂ, ਉਹਨਾਂ ਨੂੰ ਜਿਹੜਾ ਰਿਕਵਰ ਕਰਨ ਦੇ ਲਈ ਉਹ ਜੇਕਰ ਉਹਨਾਂ ਦੇ ਸ਼ਖਸ ਕੋਈ ਜਿਉਂਦਾ ਹੈ ਜਾਂ, ਕਿਉਂਕਿ ਹਜੇ ਤੱਕ ਆਇਡੈਂਟੀਫਾਈ ਨਹੀਂ, ਲੱਭ ਹੀ ਨਹੀਂ ਸਕੇ, ਸੋ ਉਹਦੇ ਲਈ ਭਾਲ ਜਿਹੜੀ ਆ, ਦੋ ਰਹਿੰਦੇ ਆ, ਉਹਨਾਂ ਲਈ ਭਾਲ ਜਿਹੜੀ ਆ ਉਹ ਜਾਰੀ ਹੈ।